ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਆਇਆ, ਚਾਹ ਪੀ ਲਓ ਓਏ।
ਹਾਂਜੀ, ਚਾਹ ਪੀ ਕੇ ਅਸੀਂ ਫਿਰ ਪੈ ਗਏ ਸੀ ਦੋਨੇ ਜਾਣੇ ਤੇ ਹੁਣ ਅਸੀਂ ਬਲੌਗ ਦੇਖ ਕੇ ਹਟੇ ਆਂਗੇ ਤੇ ਹੁਣ ਦੇਖਦੇ ਹਾਂ ਅੱਗੇ ਕੀ ਕਰਨਾ ਹੈਗਾ। ਤਦ ਤੱਕ ਲਈ ਬਾਏ ਬਾਏ ਕਰ ਦਿਓ ਜੀ, ਬਾਏ ਬਾਏ।
ਨਹੀਂ ਬਾਬਾ।
ਹਾਂਜੀ, ਕਰ ਲਈਆਂ ਆਪਾਂ ਮੁੱਛਾਂ ਮਾਸਾਂ ਸੈੱਟ ਤੇ ਹੋ ਗਏ ਆਪਾਂ ਰੈਡੀ। ਚਲੋ ਚੱਲਦੇ ਆ ਫਿਰ ਬਾਹਰੇ। ਆਜੋ ਜੀ, ਮਿਲਦੇ ਆ ਜੀ। ਆ ਗਏ ਸੀ ਆਪਾਂ ਬਾਹਰ। ਇੱਧਰ ਕਹਿੰਦੇ ਕੰਮ ਚਿੱਟੋ ਚਿੱਟਾ ਹੋਇਆ ਪਿਆ ਹੈਗਾ। ਹੁਣ ਪਹਿਲਾਂ ਆਪਾਂ ਨੂੰ ਗੱਡੀ ਤੋਂ ਸਨੋ ਹਟਾਉਣੀ ਪੈਣੀ ਹੈਗੀ ਤੇ ਫਿਰ ਚੱਲਦੇ ਆਂਗੇ। ਕਰੋ ਚੈੱਕ ਵਿਊ। ਮਿਲਦੇ ਆਂ ਜੀ ਫਿਰ। ਹਾਂਜੀ, ਜਿੰਨੀ ਕੁ ਆਪਾਂ ਨੂੰ ਲੋੜ ਸੀ ਆਪਾਂ ਸਨੋ ਸਾਈਡ ਤੇ ਕਰਤੀ, ਸ਼ੀਸ਼ੇ ਤੋਂ ਕਰਤੀ, ਫਰੰਟ ਤੋਂ, ਸਾਈਡਾਂ ਤੋਂ ਕਰਤੀ ਤੇ ਬੈਕ ਤੋਂ ਕਰਤੀ। ਹੱਥ ਸੁੰਨ ਹੁੰਦੇ ਆਗੇ ਮਿੱਤਰੋ, -14 ਟੈਂਪਰੇਚਰ ਹੋਇਆ ਪਿਆ ਹੈਗਾ, ਫੀਲ ਲਾਈਕ -19 ਆ। ਤੇ ਚਲੋ ਹੁਣ ਆਪਾਂ ਚੱਲਦੇ ਆਂ, ਰਾਹ 'ਚ ਕਰਦੇ ਆਂ ਜੀ ਗੱਲਾਂ ਫਿਰ ਆਪਾਂ। ਫਰੰਟ ਸ਼ੀਸ਼ਾ ਤਾਂ ਜੀ ਹੋ ਗਿਆ ਆਪਣਾ ਸਾਫ਼, ਦੇਖੋ। ਤੇ ਗੱਡੀ ਦੀ ਗਰਮ ਹੋਣ ਦੀ ਵੇਟ ਕਰਦੇ ਆਂਗੇ, ਸੂਈ ਚੱਕੀ ਨਹੀਂ ਗੱਡੀ ਨੇ ਹਜੇ। ਤੇ ਹੱਥ ਸੁੰਨ ਹੋਏ ਪਏ ਨੇ ਬਹੁਤ ਜ਼ਿਆਦਾ, ਬਹੁਤ ਠੰਡ ਆ ਗਈ ਬਾਹਰੇ। ਤੇ ਹੁਣ ਆਪਾਂ ਚੱਲੇ ਆਂਗੇ ਬੇਅੰਤ ਬਾਈ ਕੋਲੇ ਤੇ ਦੇਖਦੇ ਆਂਗੇ ਗੱਡੀ ਆਪਾਂ ਬਾਹਰੋਂ ਵਾਸ਼ ਕਰਾ ਲਿਆਵਾਂਗੇ ਜੇ ਟਾਈਮ ਲੱਗਿਆ ਤਾਂ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆਂਗੇ ਕੀ ਬਣਦਾ। ਆਪਾਂ ਆ ਗਏ ਜੀ ਡਾਲਰਾਮਾ ਤੇ ਇੱਥੋਂ ਲੈਣਾ ਸੀ ਆਪਾਂ ਥੋੜ੍ਹਾ ਜਿਹਾ ਸਮਾਨ ਤੇ ਚੱਲਦੇ ਆ ਅੰਦਰ, ਆਪਾਂ ਲੈਂਦੇ ਆ ਸਮਾਨ। ਆਜੋ ਚੱਲੀਏ। ਕਿੱਥੇ ਆ, ਕਿੱਥੇ ਆ? ਆਪਾਂ ਨੂੰ ਚਾਹੀਦੀ ਸੀ ਇੱਥੋਂ ਆਹ, ਇਹ ਹੁੰਦੀ ਹੈ ਜੀ ਬਲੌਕੇਜ ਵਾਸਤੇ। ਚਲੋ ਜੀ, ਮਿਲ ਗਈ। ਚਲੋ ਚੱਲੀਏ, ਹੁਣ ਆਪਾਂ ਕਰਾਈਏ ਬਿੱਲ। ਆਪਾਂ ਆ ਗਏ ਜੀ ਚਾਏ ਬਾਰ ਵਾਲਿਆਂ ਦੇ ਚਾਹ ਲੈਣ। ਲਓ ਵੀ ਮਿੱਤਰੋ, ਚਾਹ ਲੈ ਲਈ ਜੀ ਆਪਾਂ ਤੇ ਹੁਣ ਚੱਲੀਏ ਆਪਾਂ ਅੰਗਰੇਜ਼ ਬਾਈ ਕੋਲੇ। ਅੰਗਰੇਜ਼ ਬਾਈ ਹੁਣੀ ਲੱਗੇ ਹੋਏ ਨੇ ਬਲੈਕ ਫਲੈਸ਼ ਲਾਉਣ ਟਾਈਲਾਂ ਤੇ ਉਹਨਾਂ ਦਾ ਟਾਈਲਾਂ ਦਾ ਕੰਮ ਆ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਕਿ ਕੀ ਬਣਦਾ। ਓਕੇ ਜੀ। ਆ ਗਏ ਜੀ ਆਪਾਂ ਅੰਗਰੇਜ਼ ਬਾਈ ਕੋਲੇ।
ਬਾਈ ਹੁਣੀ ਲਾਉਂਦੇ ਨੇ ਟਾਈਲਾਂ ਤੇ ਤੁਹਾਨੂੰ ਮੈਂ ਘਰ ਦਿਖਾਉਣਾ ਗਾ ਜੀ। ਤੇ ਆਹ ਲਓ, ਆਹ ਤੇ ਮੇਨ ਫਲੋਰ ਆ ਗਿਆ, ਸਾਰਾ ਰੈਨੋਵੇਟ ਹੋਣਾ ਘਰ। ਆਹ ਉੱਪਰਲੀਆਂ ਪੌੜੀਆਂ ਆ ਗਈਆਂ, ਤੁਹਾਨੂੰ ਮੈਂ ਦਿਖਾਉਣਾ ਵਾ। ਸਾਰਾ ਤਿਆਰ ਹੋਣਾ ਗਾ। ਆਹ ਲਾਂਡਰੀ ਏਰੀਆ ਆ ਗਿਆ, ਆਹ ਰੂਮ ਆ ਗਿਆ, ਆਹ ਅਟੈਚ ਵਾਸ਼ਰੂਮ ਆ ਗਿਆ। ਇੱਧਰ ਕਬਰਡ ਆ ਗਈ। ਇੱਧਰ ਵੀ ਰੂਮ ਆ, ਆਹ ਵਾਸ਼ਰੂਮ, ਆ ਵੀ ਰੂਮ ਆ, ਆ ਵੀ ਰੂਮ। ਦੇਖੋ, ਕਰੋ ਚੈੱਕ ਵਿਊ ਕਿਵੇਂ ਲੱਗਦਾ। ਬਾਹਰੋਂ ਬਾਹਰ ਹੀ ਸੋਹਣਾ ਲੱਗਦਾ ਬਸ ਇੱਥੋਂ ਦੇਖਣ ਨੂੰ। ਅੰਦਰ ਦੇਖੋਗੇ, ਅੰਦਰ ਤਾਂ ਆਹੀ ਕੁਛ ਆ। ਚਲੋ ਜੀ, ਤੁਹਾਨੂੰ ਦਿਖਾਉਣੇ ਆ ਬੇਸਮੈਂਟ ਦਿਖਾਉਣਾ ਮੈਂ ਤੁਹਾਨੂੰ ਹੁਣ ਥੱਲੇ ਜਾ ਕੇ। ਆ ਮੇਨ ਫਲੋਰ ਤੇ ਆਪਾਂ ਇੱਥੋਂ ਉੱਪਰ ਗਏ ਸੀਗੇ। ਆਹ ਗਰਾਜ ਹੈਗਾ। ਆ ਇੱਧਰ ਵੀ ਵਾਸ਼ਰੂਮ ਆ ਗਿਆ। ਆ ਵੀ ਇੱਕ ਰੂਮ ਆ। ਆ ਕਿਚਨ ਆ, ਇੱਥੇ ਬਾਈ ਹੁਣੀ ਕੰਮ ਕਰਦੇ ਆ। ਆ ਥੱਲੇ ਨੂੰ ਬੇਸਮੈਂਟ ਨੂੰ ਜਾਂਦੀਆਂ ਨੇ ਪੌੜੀਆਂ। ਨਾਲ ਹੀ ਇੱਕ ਰੂਮ ਆ ਗਿਆ। ਆਹ ਪੌੜੀਆਂ ਤੋਂ ਨਾਲ ਇੱਧਰ ਇੱਕ ਰੂਮ ਆ ਗਿਆ। ਇੱਧਰ ਆ ਬਾਥਰੂਮ ਆ ਗਿਆ। ਇੱਧਰ ਕੀ ਹੈਗਾ? ਆ ਲਓ ਜੀ, ਆ ਸੈਂਟਰ ਏਰੀਆ ਆ ਗਿਆ, ਆ ਗਈ ਕਿਚਨ, ਆ ਗਿਆ ਫਰਨਸ ਰੂਮ। ਇੱਧਰ ਕੀ ਆ? ਓਕੇ, ਆ ਸਾਈਡ ਐਂਟਰੈਂਸ ਆ ਗਈ।
ਇੱਕ ਰੂਮ ਇੱਧਰ ਆ ਗਿਆ ਛੋਟਾ ਜਿਹਾ। ਇੱਧਰ ਕੀ ਆ? ਓਕੇ, ਦੇਖ ਲਿਓ ਜੀ ਕੀ ਹਾਲ ਨੇ ਘਰ ਦੇ। ਲੋਕਾਂ ਨੇ ਟੈਲਾਂ ਕਰਤਾ ਕੰਮ ਖਤਮ, ਹੁਣ ਚੱਲੀਏ ਘਰੋਂ ਘਰੀ ਫਿਰ। ਹੋ ਜਾਂਦਾ ਬਾਈ ਠੰਡ 'ਚ -14 ਚ ਅੰਦਰੋਂ ਉਹ ਬਾਹਰ ਸਿੱਟ ਕੇ ਆਉਂਦਾ ਸਾਰਾ ਗਾਰਬੇਜ ਆ ਜਿਹੜਾ। ਦੇਖੋ ਜੀ, ਉਸ ਤੋਂ ਬਾਅਦ ਦੇ ਵਿੱਚ ਆਹ ਲਾਉਣੀਆਂ ਨੇ ਬੈਕ ਫਲੈਸ਼। ਹੁਣ ਆਹ ਲਾ ਕੇ ਹਟਿਆਂਗੇ। ਕਰੋ ਚੈੱਕ, ਆਹ ਸਾਰਾ ਗਾਰਬੇਜ ਸਿੱਟਣਾ ਬਾਈ ਨੇ। ਆਪਾਂ ਆ ਗਏ ਸੀਗੇ ਜੀ ਘਰੇ ਤੇ ਹੁਣ ਕੱਲ੍ਹ ਨੂੰ ਮਿਲਾਂਗੇ ਜੀ ਇੱਕ ਹੋਰ ਨਵੇਂ ਬਲੌਗ ਨਾਲ। Thank you.